ਹਾਂਜੀ, ਕੀ ਨਾਂ ਤੁਹਾਡਾ?
ਸੁਰਿੰਦਰ ਸਿੰਘ।
ਤੇ ਕੀ ਗੱਲਬਾਤ ਹੋਈ ਹੈ ਮੁੰਡੇ ਨੂੰ ਤੇ ਕੀ ਲੱਗਦਾ ਤੁਹਾਡਾ?
ਇਹ ਬੇਟਾ ਸੀ, ਹਾਂ ਜੀ।
ਕੀ ਕਾਰਨ ਬਣਿਆ ਜੀ ਮੌਤ ਦਾ?
ਇਹਨੇ ਵੇਖੋ ਜੀ, ਕੋਈ ਨਸ਼ੀਲੀ ਚੀਜ਼ ਹੀ, ਮੇਲੇ 'ਚ ਗਏ ਸੀ, ਮੇਲੇ 'ਚ ਕੋਈ ਨਸ਼ੀਲੀ ਚੀਜ਼ ਖਾ ਬੈਠੇ ਆ, ਉੱਥੋਂ ਕੋਈ ਫਾਲਟ ਪੈ ਗਿਆ। ਇਹਨੂੰ ਹਸਪੀਟਲ ਦੇ ਵਿੱਚ ਦਾਖਲ ਵੀ ਕਰਾਇਆ ਸੀ।
ਪਹਿਲਾਂ ਵੀ ਨਸ਼ਾ ਕਰਦਾ?
ਹਾਂ, ਇਹ ਜੇਲ੍ਹ ਦੇ ਵਿੱਚ ਵੀ ਇਹਨੂੰ ਮੈਂ ਲਗਭਗ ਇਹਨੂੰ ਬਾਰਾਂ ਤੇਰਾਂ ਮਹੀਨੇ ਰਿਹਾ। ਕੁਛ ਟਾਈਮ ਹੀ ਹੋਇਆ ਇਹਨੂੰ ਆਏ ਨੂੰ, ਕੋਈ ਅਠਾਈ ਉਨੱਤੀ ਤਰੀਕ ਦਾ ਆਇਆ ਸੀ, ਤਾਂ ਆਪਦੇ ਸਹੁਰੇ ਰਹਿੰਦਾ ਸੀ।
ਉਹ ਵਿਆਹਿਆ ਸੀ?
ਹਾਂਜੀ, ਦੋ ਬੱਚੇ ਇਹਦੇ ਬੇਟੇ ਆ ਦੋ।
ਹੁਣ ਕੀ ਮੰਗ ਕਰਨੀ ਚਾਹੋਗੇ ਸਰਕਾਰ ਤੋਂ?
ਅਸੀਂ ਤਾਂ ਸਰਕਾਰ ਨੂੰ ਇਹੋ ਆਨੇ ਆ ਜੀ, ਜੋ ਸਾਡੇ ਨਾਲ ਹਰਕਤ ਇਹ ਹੋਈ ਆ, ਸਰਕਾਰਾਂ ਦੇ ਆਂਦੀਆਂ ਵੀ ਨਸ਼ੇ ਤੇ ਰੋਕ ਲਾਉਣੇ ਆ, ਨਸ਼ੇ ਤੇ ਕੋਈ ਰੋਕ ਨਹੀਂ ਲੱਗਣ ਦਈ। ਅਸੀਂ ਤਾਂ ਆਨੇ ਵੀ ਨਸ਼ੇ ਤੇ ਰੋਕ ਲੱਗੇ ਤੇ ਜਿਹੜੀਆਂ ਜਾਨਾਂ ਜਿਹੜੀਆਂ ਨੌਜਵਾਨ ਹੁੰਦੀਆਂ ਉਹ ਬ- ਬਚਾਈਆਂ ਜਾਣ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਕੁਲਵੰਤ ਸਿੰਘ।
ਤੇ ਕੀ ਗੱਲਬਾਤ ਹੋਈ ਹੈ ਮੁੰਡੇ ਨੂੰ, ਕੀ ਕਾਰਨ ਬਣਿਆ ਮੌਤ ਦਾ?
ਕਾਰਨ ਆ ਜੀ, ਇਹ ਪਹਿਲੋਂ ਥੋੜਾ ਬੜਾ ਨਸ਼ਾ ਕੋਈ ਨਸ਼ੀਲੀਆਂ ਚੀਜ਼ਾਂ ਕਿਤੇ ਛਕਦਾ ਸੀ ਤੇ ਇਹਨਾਂ ਨੂੰ ਇਹਨਾਂ ਦੇ ਬਾਪ ਨੇ ਜਿਹੜਾ ਜੇਲ੍ਹ ਦੇ ਵਿੱਚ ਇਹਨਾਂ ਦੀ ਸੇਫਟੀ ਵਾਸਤੇ ਜੇਲ੍ਹ ਵੀ ਭੇਜ ਛੱਡਿਆ ਤੇ ਉੱਥੇ ਗਿਆਰਾਂ ਬਾਰਾਂ ਮਹੀਨੇ ਜਿਹੜੀ ਜੇਲ੍ਹ 'ਚ ਇਹਨੂੰ ਰੱਖ ਛੱਡਿਆ ਪੱਟੀ ਦੇ ਵਿੱਚ, ਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਜ਼ਬਾਨ ਤੋਂ ਕਰਵਾਈ ਗਈ ਤੇ ਇਹਨਾਂ ਦੇ ਵਿੱਚ ਕੋਈ ਨਸ਼ਾ ਹੁਣ ਨਹੀਂ ਖਾਂਦੇ। ਤੇ ਉਹ ਮੇਲਾ ਹੀ ਕੋਟ ਬੁੱਢੇ ਤੇ ਕੋਟ ਬੁੱਢੇ ਦੇ ਵਿੱਚ ਉਹ ਕਿਸੇ ਸਾਥੀਆਂ ਦੇ ਨਾਲ ਰਲ ਕੇ ਇਹਨੇ ਕੋਈ ਨਸ਼ੀਲੀ ਚੀਜ਼ ਇਹੋ ਜਿਹੀ ਖਾ ਲਈ, ਕੋਈ ਪਤਾ ਨਹੀਂ ਲੱਗਾ ਤੇ ਇਸ ਤਰੀਕੇ ਨਾਲ ਇਹਦੀ ਮੌਤ ਹੋ ਗਈ ਜਿਹੜੀ ਹੋ ਚੁੱਕੀ ਹੈ। ਤੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਜਿਹੜੇ ਆਉਣ ਵਾਲੀ ਨੌਜਵਾਨ ਪੀੜ੍ਹੀ ਆ, ਇਹਨੂੰ ਨਸ਼ਿਆਂ ਤੋਂ ਬਚਾਇਆ ਜਾਵੇ ਤੇ ਜਿਹੜੀਆਂ ਜਾਨਾਂ ਇਹ ਮਾਤਾ ਪਿਤਾ ਦੇ ਬੱਚੇ ਵੇਖੋ, ਜਿਹਦੇ ਅੱਜ ਨੌਜਵਾਨ ਪੀੜ੍ਹੀ ਜਿਹੜੀ ਹੈ ਐਸੋ ਵਿੱਚ ਤੁਰੀ ਜਾਂਦੀ।
ਕੀ
ਦਰਿਆ ਦਾ ਜਿਹੜਾ ਇਹ ਦਰਿਆ ਜਿਹੜਾ ਨਸ਼ਿਆਂ ਦਾ ਦਰਿਆ ਵਾ, ਇਹ ਚੱਲ ਰਿਹਾ। ਜਿਹੜੇ ਬੱਚੇ ਆ ਇਹ ਕਿਹੜੇ ਰਾਹੇ ਪੈਂਦੇ ਜਾਂਦੇ ਆ। ਸਰਕਾਰ ਨੂੰ ਸਾਡੀ ਬੇਨਤੀ ਆ ਮਜ਼ਦੂਰਾਂ ਦੀ ਵੀ ਇਹ ਜਾਨਾਂ ਤੇ ਜਾਨ ਹੀ ਆ ਨਾ, ਜੇ ਜਾਨ ਆ ਤੇ ਜਾਨ। ਜਿਹੜਾ ਇਹ ਨਸ਼ੀਲੇ ਪਦਾਰਥ ਆ ਜਿਹੜੇ, ਸਰਕਾਰ ਨੂੰ ਸਾਡੀ ਬੇਨਤੀ ਆ ਕਿ ਇਹਨਾਂ ਦੇ ਛੇਤੀ ਤੋਂ ਛੇਤੀ ਜਿਹੜੀ ਰੋਕ ਲਾਈ ਜਾਵੇ, ਜਿਹੜੇ ਮਾਤਾ ਪਿਤਾ ਦੇ ਜਿਹੜੇ ਬੇਟੇ ਆ ਉਹਨਾਂ ਦੀਆਂ ਜਿਹੜੀਆਂ ਮੌਤਾਂ ਉਹ ਨਾ ਹੋਣ। ਸਾਡੇ ਸਾਰਿਆਂ ਦੀ ਮਜ਼ਦੂਰਾਂ ਦੀ ਇਹ ਬੇਨਤੀ ਆ ਕਿ ਜਿਹੜਾ ਇਹ ਨਸ਼ੀਲੇ ਜਿਹੜੇ ਪਦਾਰਥ ਆ, ਜਿਹੜੇ ਕੋਈ ਵੀ ਜੇ ਨਹੀਂ ਰੁਕਦੇ, ਇਹ ਜਿਹੜੀ ਪਬਲਿਕ ਆ, ਇਹ ਇਹਨਾਂ ਦਾ ਸਰਕਾਰਾਂ ਦਾ ਸਾਥ ਦੇਵੇ ਔਰ ਇਹਨਾਂ ਜ਼ਿੰਦਗੀਆਂ ਨੂੰ, ਜਿਹੜੀਆਂ ਕੀਮਤੀ ਜਾਨਾਂ ਜਿਹੜੀਆਂ, ਉਹ ਬਚਾਈਆਂ ਜਾਣ।